ਸ਼ੁਰੂ ਕਰਨ ਜਾ ਰਿਹਾ ਹਾਂ। ਕਹਿੰਦੇ ਕਿ ਹਰ ਪਾਸੇ ਪਾਣੀ ਹੀ ਪਾਣੀ, ਹਰ ਪਾਸੇ ਪਾਣੀ ਹੀ ਪਾਣੀ, ਉਜੜੀ ਪਈ ਹੈ ਹਰ ਇੱਕ ਢਾਣੀ। ਕਿ ਹਰ ਪਾਸੇ ਪਾਣੀ ਹੀ ਪਾਣੀ, ਉਜੜੀ ਪਈ ਹੈ ਹਰ ਇੱਕ ਢਾਣੀ। ਕਹਿੰਦਾ ਫਸੀ ਪਈ ਹਰ ਜਿੰਦ ਨਿਮਾਣੀ, ਕਿ ਫਸੀ ਪਈ ਹਰ ਜਿੰਦ ਨਿਮਾਣੀ, ਕੁਰਲਾ ਰਹੀ ਹੈ ਬਾਵੇ ਵਾਲੀ ਰਾਣੀ। ਕਿ ਫਸੀ ਪਈ ਹਰ ਜਿੰਦ ਨਿਮਾਣੀ, ਕੁਰਲਾ ਰਹੀ ਹੈ ਬਾਵੇ ਵਾਲੀ ਰਾਣੀ। ਉੱਚੀ ਥਾਵੋਂ ਦੇਖ ਦੇਖ, ਉੱਚੀ ਥਾਵੋਂ ਦੇਖ ਦੇਖ ਕਹਿੰਦੀ ਮੈਂ ਵੀ ਹੋ ਗਈ ਪਾਣੀ ਪਾਣੀ। ਕਿ ਉੱਚੀ ਥਾਵੋਂ ਦੇਖ ਦੇਖ ਕਹਿੰਦੀ ਮੈਂ ਵੀ ਹੋ ਗਈ ਪਾਣੀ ਪਾਣੀ। ਕਹਿੰਦਾ ਕੋਈ ਸਮਝ ਨਹੀਂ ਸਕਿਆ ਰੱਬਾ, ਕੋਈ ਸਮਝ ਨਹੀਂ ਸਕਿਆ ਰੱਬਾ, ਤੇਰੇ ਕੀ ਨੇ ਰੰਗ ਤੇ ਕੀ ਹੈ ਤੇਰੀ ਕਹਾਣੀ। ਕੋਈ ਸਮਝ ਨਹੀਂ ਸਕਿਆ ਰੱਬਾ, ਤੇਰੇ ਕੀ ਨੇ ਰੰਗ ਤੇ ਕੀ ਹੈ ਤੇਰੀ ਕਹਾਣੀ। ਲੱਗਦਾ ਨਾ ਕੋਈ ਬਚਣਾ ਜੀਵ ਤੇ ਨਾ ਕੋਈ ਪਾਲਣ ਵਾਲਾ ਪ੍ਰਾਣੀ। ਕਿ ਲੱਗਦਾ ਨਾ ਕੋਈ ਬਚਣਾ ਜੀਵ ਤੇ ਨਾ ਕੋਈ ਪਾਲਣ ਵਾਲਾ ਪ੍ਰਾਣੀ। ਹਾਂ ਰੱਬਾ, ਇਹਦੇ ਜ਼ਿੰਮੇਵਾਰ ਵੀ ਅਸੀਂ ਆਪ ਹਾਂ। ਹਾਂ ਰੱਬਾ, ਇਹਦੇ ਜ਼ਿੰਮੇਵਾਰ ਵੀ ਅਸੀਂ ਆਪ ਹਾਂ। ਨਾ ਕੋਈ ਛੱਡਿਆ ਦਰਖਤ। ਕਿ ਹਾਂ ਰੱਬਾ, ਇਹਦੇ ਜ਼ਿੰਮੇਵਾਰ ਵੀ ਅਸੀਂ ਆਪ ਹਾਂ। ਨਾ ਕੋਈ ਛੱਡਿਆ ਦਰਖਤ ਤੇ ਕੱਢ ਛੱਡੀ ਸੁਰੰਗ ਧਰਤੀ ਦੀ ਹਿੱਕ ਪਾੜ ਕੇ। ਜੋ ਟਨਲ, ਕਿ ਕੱਢ ਛੱਡੀ ਸੁਰੰਗ ਧਰਤੀ ਦੀ ਹਿੱਕ ਪਾੜ ਕੇ, ਤੇ ਕਈਆਂ ਦੇ ਆਸ਼ਿਆਨੇ ਨੂੰ ਉਜਾੜ ਕੇ, ਤੇ ਕਈ ਜੰਗਲਾਂ ਨੂੰ ਸਾੜ ਕੇ। ਕਈਆਂ ਦੇ ਆਸ਼ਿਆਨੇ ਨੂੰ ਉਜਾੜ ਕੇ ਤੇ ਕਈ ਜੰਗਲਾਂ ਨੂੰ ਸਾੜ ਕੇ, ਜੋ ਤੂੰ ਧਰਤੀ ਸਾਜੀ ਸੀ ਬੜੇ ਚਾਵਾਂ ਨਾਲ ਨਿਵਾਜੀ ਸੀ। ਜੋ ਤੂੰ ਧਰਤੀ ਸਾਜੀ ਸੀ ਬੜੇ ਚਾਵਾਂ ਨਾਲ ਨਿਵਾਜੀ ਸੀ, ਅਸੀਂ ਉਹਦੇ ਵਿੱਚ ਹੈ ਭੰਗ ਪਾਇਆ। ਜੋ ਤੂੰ ਧਰਤੀ ਸਾਜੀ ਸੀ ਬੜੇ ਚਾਵਾਂ ਨਾਲ ਨਿਵਾਜੀ ਸੀ, ਅਸੀਂ ਉਹਦੇ ਵਿੱਚ ਹੈ ਭੰਗ ਪਾਇਆ, ਇਸ ਲਈ ਤੂੰ ਆਪਣਾ ਰੰਗ ਦਿਖਾਇਆ। ਜੋ ਤੂੰ ਧਰਤੀ ਸਾਜੀ ਸੀ ਬੜੇ ਚਾਵਾਂ ਨਾਲ ਨਿਵਾਜੀ ਸੀ, ਅਸੀਂ ਉਹਦੇ ਵਿੱਚ ਹੈ ਭੰਗ ਪਾਇਆ, ਇਸ ਲਈ ਤੂੰ ਆਪਣਾ ਰੰਗ ਦਿਖਾਇਆ। ਤੇ ਪੰਜਾਬ ਵੀ ਲੱਗਦਾ ਬੜਾ ਹੀ ਕੰਬਖਤ ਸੀ, ਪੰਜਾਬ ਵੀ ਲੱਗਦਾ ਬੜਾ ਹੀ ਕੰਬਖਤ ਸੀ, ਉਹਨੇ ਕੋਈ ਵੀ ਨਾ ਛੱਡਿਆ ਦਰਖਤ ਸੀ। ਪੰਜਾਬ ਵੀ ਲੱਗਦਾ ਬੜਾ ਹੀ ਕੰਬਖਤ ਸੀ, ਉਹਨੇ ਕੋਈ ਵੀ ਨਾ ਛੱਡਿਆ ਦਰਖਤ ਸੀ। ਤੇ ਦਰਿਆਵਾਂ ਦੁਆਲੇ ਬਣਾ ਲਏ ਘਰ, ਦਰਿਆਵਾਂ ਦੁਆਲੇ ਬਣਾ ਲਏ ਘਰ, ਮੰਨਿਆ ਤੇਰਾ ਕੋਈ ਵੀ ਨਹੀਂ ਸੀ ਡਰ। ਤੇ ਦਰਿਆਵਾਂ ਦੁਆਲੇ ਬਣਾ ਲਏ ਘਰ, ਮੰਨਿਆ ਤੇਰਾ ਕੋਈ ਵੀ ਨਹੀਂ ਸੀ ਡਰ, ਪਰ ਹੁਣ ਬਸ ਕਰ। ਮੰਨਿਆ ਤੇਰਾ ਕੋਈ ਵੀ ਨਹੀਂ ਸੀ ਡਰ, ਪਰ ਹੁਣ ਬਸ ਕਰ। ਗੁਰਜੀਤ ਤੇਥੋਂ ਮੰਗਦਾ ਮਾਫੀ, ਗੁਰਜੀਤ ਤੇਥੋਂ ਮੰਗਦਾ ਮਾਫੀ, ਹੋ ਗਿਆ ਬਹੁਤ ਕੁਝ ਕਾਫੀ। ਗੁਰਜੀਤ ਤੇਥੋਂ ਮੰਗਦਾ ਮਾਫੀ, ਹੋ ਗਿਆ ਬਹੁਤ ਕੁਝ ਕਾਫੀ। ਧਰਤੀ ਪਈ ਹਰ ਜਿੰਦ ਕਿਆਸੀ। ਕਿ ਬਸ ਕਰ, ਦੇ ਦੇ ਮਾਫੀ, ਤਰਸੀ ਪਈ ਹਰ ਜਿੰਦ ਕਿਆਸੀ। ਹਰ ਪਾਸੇ ਉਜੜਿਆ ਪਿਆ ਹਰ ਇੱਕ ਵਾਸੀ। ਕਹਿੰਦਾ ਫਿਰ ਨਹੀਂ ਕਰਨੀ ਗੁਸਤਾਖੀ, ਕਿ ਤਰਸੀ ਪਈ ਹਰ ਜਿੰਦ ਕਿਆਸੀ। ਕਹਿੰਦਾ, ਹੁਣ ਨਹੀਂ ਕਰਨੀ ਗੁਸਤਾਖੀ, ਤੂੰ ਬਹੁਤਾ ਕਰ ਲਿਆ ਕਹਿਰ, ਤੂੰ ਬਹੁਤਾ ਕਰ ਲਿਆ ਕਹਿਰ, ਫੜਦੇ ਹਾਂ ਤੇਰੇ ਪੈਰ। ਤੂੰ ਬਹੁਤਾ ਕਰ ਲਿਆ ਕਹਿਰ, ਫੜਦੇ ਹਾਂ ਤੇਰੇ ਪੈਰ, ਜੇ ਤੂੰ ਸਾਵੇਂ ਹੋਵੇਂ। ਸਾਹਮਣੇ ਤਾਂ ਹੈ ਨਹੀਂ। ਤੂੰ ਬਹੁਤਾ ਕਰ ਲਿਆ ਕਹਿਰ, ਹੁਣ ਬਸ ਕਰ, ਫੜਦੇ ਹਾਂ ਤੇਰੇ ਪੈਰ, ਜੇ ਤੂੰ ਸਾਵੇਂ ਹੋਵੇਂ। ਕਹਿੰਦਾ, ਤੂੰ ਦਿਖਦਾ ਤਾਂ ਨਹੀਂ, ਤੂੰ ਦਿਖਦਾ ਤਾਂ ਨਹੀਂ, ਪਰ ਬਹੁਤ ਕੁਝ ਦਿਖਾ ਰਿਹਾ ਹੈ। ਤੂੰ ਦਿਖਦਾ ਤਾਂ ਨਹੀਂ, ਪਰ ਬਹੁਤ ਕੁਝ ਦਿਖਾ ਰਿਹਾ ਹੈ, ਅਸੀਂ ਦੇਖ ਦੇਖ ਹੁਣ ਅੱਕ ਗਏ ਹਾਂ। ਤੂੰ ਬਹੁਤ ਕੁਝ ਦਿਖਾ ਰਿਹਾ ਹੈ, ਅਸੀਂ ਦੇਖ ਦੇਖ ਹੁਣ ਅੱਕ ਗਏ ਹਾਂ, ਆਪਣੇ ਹੀ ਹੱਥੋਂ ਥੱਕ ਗਏ ਹਾਂ। ਅਸੀਂ ਦੇਖ ਦੇਖ ਹੁਣ ਅੱਕ ਗਏ ਹਾਂ, ਆਪਣੇ ਹੀ ਹੱਥੋਂ ਥੱਕ ਗਏ ਹਾਂ। ਇਹੀ ਹਾਲ ਪਾਕਿਸਤਾਨ ਦਾ ਵੀ ਹੈ, ਇਹੀ ਹਾਲ ਪਾਕਿਸਤਾਨ ਦਾ ਵੀ ਏ, ਉਹ ਵੀ ਆਪਣੇ ਗੁਨਾਹਾਂ ਨੂੰ ਜਾਣ ਗਿਆ। ਇਹੀ ਹਾਲ ਪਾਕਿਸਤਾਨ ਦਾ ਵੀ ਏ, ਉਹ ਵੀ ਆਪਣੇ ਹਾਲ ਨੂੰ ਜਾਣ ਗਿਆ। ਬਸ ਤੇ ਕਰ, ਕਰ ਦੇ ਅਹਿਸਾਨ, ਬਸ ਤੇ ਕਰ, ਕਰ ਦੇ ਅਹਿਸਾਨ, ਹਰ ਪਾਸੇ ਬਚ ਜਾਵੇ ਕਿਰਸਾਨ। ਬਸ ਤੇ ਕਰ, ਕਰ ਦੇ ਅਹਿਸਾਨ, ਬਚ ਜਾਵੇ ਕਿਰਸਾਨ, ਹਰ ਪਾਸੇ ਬਚ ਜਾਵੇ ਕਿਰਸਾਨ। ਬਸ ਕਰ, ਬਸ ਕਰ, ਗੁਰਜੀਤ ਕਹਿੰਦਾ ਰੱਬਾ ਹੁਣ ਬਸ ਕਰ। ਧੰਨਵਾਦ।
बहुत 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 एक बार फिर से तालियां।
ਬਾਹਰ।